ਹਾਂਜੀ ਕੀ ਕਹਿਣਾ ਚਾਹੋਗੇ ਸਾਡੇ ਧਰਮ ਰੱਖਸ਼ਾ ਮੰਚ ਲੋ ਜਿਹੜੀ ਪਿਛਲੇ ਕਈ ਸਾਲਾਂ ਤੋਂ ਜਿਹੜੀ ਅਗਰ ਹਰ ਗਰਮੀਆਂ ਦੇ ਵਿੱਚ ਜਿਹੜੀ ਪਾਣੀ ਦੀ ਸੇਵਾ ਨਿਭਾਰੀ ਆ ਮੋਬਾਈਲ ਵਾਟਰ ਟੈਂਕਰ ਬਣਾਇਆ ਹੋਇਆ ਧਰਮ ਰੱਖਸ਼ਾ ਮੰਚ ਲੋ ਇਹ ਹਰ ਗਰਮੀਆਂ ਦੇ ਵਿੱਚ ਸ਼ਹਿਰ ਦੇ ਵਿੱਚ ਗੋਬਿੰਦਪੁਰ ਸਾਨੂੰ ਉਸਤਾਨੋਪੇ ਜਾ ਕੇ ਉਹ ਵਾਟਰ ਟੈਂਕਰ ਲਗਾਏ ਜਾਂਦੇ ਆ ਚਾਹੇ ਉਹ ਗਾਂਧੀ ਰੋੜਾ ਹੈ ਚਾਹੇ ਮੇਨ ਬਾਜ਼ਾਰ ਆ ਚਾਹੇ ਬੱਸ ਸਟੈਂਡ ਆ ਕੋਟਪੁਰਾ ਭਾਈ ਬਸਤਾ ਮੋਗੇ ਦੇ ਹਰ ਕੋਨੇ ਦੇ ਵਿੱਚ ਉਹ ਆਟਰ ਮੋਬਾਈਲ ਵਾਟਰ ਟੈਂਕਰ ਜਿਹੜੇ ਉਹ ਲਗਾਏ ਗਏ ਹੈਗੇ ਆ ਕਿਉਂਕਿ ਗਰਮੀ ਇਸ ਸਾਲ ਵੀ ਜਿਹੜੀ ਆ ਗਰਮੀ ਜਿਹੜੀ ਬਹੁਤ ਜ਼ਿਆਦਾ ਪੈ ਰਹੀ ਆ ਸਾਡੇ ਜਿਹੜੇ ਸਾਡੇ ਜਿਹੜੀ ਵਲੰਟੀਅਰ ਹੈਗੇ ਸਾਡੇ ਸਰਪੰਸ ਸਿਗੇ ਜਿਹੜੇ ਜਿੰਦਰ ਵਧੂਆ ਜੀ ਤੇ ਚੇਅਰਮੈਨ ਸਾਡੇ ਸੰਦਰ ਸ਼ਰਮਾ ਗੁੱਲੂ ਜੀ ਆ ਉਹ ਸਾਡੇ ਵਾਈਸ ਚੇਅਰਮੈਨ ਸੰਦੀ ਮਰਜੰਦਾ ਜੀ ਆ ਜ਼ਿਲ੍ਹਾ ਪ੍ਰਧਾਨ ਦੀਪਕ 베ਦੀ ਜੀ ਆ ਜਨਰਲ ਸੈਕਟਰੀ ਨਾਨਕ ਚੋਪੜਾ ਜੀ ਆ ਸਾਡੇ ਸਾਰੇ ਜਿਹੜੇ ਵਲੰਟੀਅਰ ਆ ਸਾਡੇ ਉਹ ਜਿਹੜੀ ਸੇਵਾ ਨਿਭਾ ਰਹੇ ਆ ਉਹਨਾਂ ਦੀ ਰਹਿਣ ਨਿਮਾਈ ਥਲੇ ਜਿਹੜੀ ਸੇਵਾ ਚੱਲੀ ਜਾਂਦੀ ਆ ਦੇਖੋ ਇਹ ਸੇਵਾ ਕਾਮ ਹਮਾਰਾ ਸਭ ਤੋਂ ਸੇ ਭਾਈਚਾਰਾ ਦਰਮਨ ਰੱਖਿਆ ਮੰਚ ਦਾ ਇਹੀ ਨਾਰਾ ਇਹ ਸੇਵਾ ਜਿਹੜੀ ਧਰਮ ਰੱਖਿਆ ਮੰਡਲ ਉਹ ਜਿਹੜੀ ਨਿਵਾਈ ਜਾ ਰਹੀ ਆ ਸਰਦੀਆਂ ਵਿੱਚ ਮਰੀਜ਼ਾਂ ਨੂੰ ਤੇ ਮਜ਼ਦੂਰਾਂ ਨੂੰ ਚਾਹ ਪਲਾਈ ਜਾਂਦੀ ਆ ਉਹ ਗਰਮੀਆਂ ਦੇ ਵਿੱਚ ਜਿਹੜੀ ਸਾਰੇ ਸ਼ਹਿਰ ਦੇ ਵਿੱਚ ਜਿਹੜੇ ਰਾਹੀਗਰਾਂ ਨੂੰ ਉਹ ਪਾਣੀ ਪੁਲਾਇਆ ਜਾਂਦਾ ਹੈਗਾ ਦੇਖੋ ਸੇਵਾ ਤੋਂ ਵੱਡੀ ਪਾਣੀ ਦੀ ਸੇਵਾ ਕੋਈ ਵੱਡੀ ਸੇਵਾ ਨਹੀਂ ਹੈਗੀ ਧਰਮ ਰੱਖਿਆ ਮੰਚ ਹਰ ਵਕਤ ਵਕਤ ਤੇ ਆਗਿਆਂ ਸੇਵਾ ਨਿਵਾਉਂਦੀ ਆ ਚਾਹੇ ਮਰੀਜ਼ਾਂ ਦਾ ਇਲਾਜ ਹੋਵੇ ਚਾਹੇ ਮਰੀਜ਼ਾਂ ਨੂੰ ਦਵਾਈਆਂ ਹੋਣ ਚਾਹੇ ਜ਼ਰੂਰਤਮੰਦ ਨੂੰ ਜਿਹੜੇ ਰਾਸ਼ਨ ਹੋਵੇ ਧਰਮ ਰੱਖਿਆ ਮੰਚ ਜ਼ਰੂਰਤਮੰਦ ਜ਼ਰੂਰਤਮੰਦ ਲੋਕਾਂ ਦੇ ਦਾ ਲਾਈ ਕਰਵਾਂਦੀ ਆ ਤੇ ਜੁਰਤ ਬੰਦਾ ਦਾ ਵੀ ਪੂਰਾ ਧਿਆਨ ਰੱਖਦੀ ਆ ਉਹ ਜਿਹੜੀ ਧਰਮ ਰੱਖਸ਼ਾ ਮੰਚ ਹੁਣ ਜਿਹੜੀ ਪਾਣੀ ਦੀ ਸੇਵਾ ਜਿਹੜੀ ਆ ਉਹ ਜਿਹੜੀ ਚੱਲੀ ਜਾ ਰਹੀ ਹੈਗੀ ਆ ਪਿਛਲੇ ਗਰਮੀਆਂ ਦੇ ਵਿੱਚ ਜਦੋਂ ਗਰਮੀ ਸ਼ੁਰੂ ਹੁੰਦੀ ਆ ਇਹ ਉਦੋਂ ਦੀ ਪਾਣੀ ਦੇ ਟੈਂਕਰ ਜਿਹੜੇ ਚੜਾਈ ਜਾ ਰਹੇ ਆ ਹੁਣ ਤਾਂ ਜਿੰਨਾ ਚਿਰ ਗਰਮੀ ਰਹੂਗੀ ਉਨਾਂ ਚਿਰ ਪਾਣੀ ਦੀ ਸੇਵਾ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਨਿਵਾਈ ਜਾਊਗੀ ਧਰਮ ਰੱਖਸ਼ਾ ਮੰਚ ਆ ਦੀ ਜਿਹੜੀ ਸੇਵਾ ਨਿਵਾਉਂਦੀ ਰਹੂਗੀ ਐਵੇਂ ਹਰ ਸਾਲ ਜਿਹੜੀ ਗਰਮੀਆਂ ਜਦੋਂ ਗਰਮੀ ਆਉਂਦੀ ਆ ਉਹਦੀ ਪਾਣੀ ਦੀ ਸੇਵਾ ਨਿਵਾਈ ਜਾਂਦੀ ਆ ਕਰਨ ਰਕਸ਼ਾ ਦੇ ਮੰਚ ਦੇ ਤੇ ਪ੍ਰਧਾਨੋਂ ਤੇ ਸਾਰਾ ਖਰਚੇ ਨੂੰ ਕਿਵੇਂ ਮੈਨੇਜ ਕਰਦੇ ਸਾਡੀ ਜਿਹੜੀ ਕਮੇਟੀ ਹੈਗੀ ਆ ਸਾਡੀ ਕਮੇਟੀ ਹੈ ਵਦਵਾ ਜੀ ਹੈਗੇ ਚੇਅਰਮੈਨ ਹੈਗੇ ਆ ਸਾਡੇ ਦੀਪਕ ਬੇਦੀ ਜੀ ਆ ਦਾਨਕ ਚੋਪੜਾ ਜੀ ਆ ਸਾਡੇ ਹੋਰ ਵੀ ਸਾਡੇ ਵਲੰਟੀਅਰ ਵੀ ਹੈਗੇ ਆ ਸਾਡੇ ਡੋਨਰ ਵੀ ਹੈਗੇ ਆ ਪਰ ਅਸੀਂ ਆ ਕੋਸ਼ਿਸ਼ ਕਰਦੇ ਆਂ ਕਿ ਆਹਦੇ ਕੋਲ ਪੈਸੇ ਪਾਈਏ ਦੇਖੋ ਰੋਜ਼ ਜਿਹੜਾ ਹੈਗਾ 1000 ਰੁਪਏ ਦੀ ਡੇਲੀ ਬਰਫ ਪੈ ਰਹੀ ਹੈਗੀ ਆ ਜਿਹੜੀ ਹਮ ਬੱਸ ਸਟੈਂਡ ਦੇ ਵਿੱਚ ਗੱਡੀ ਖੜੀ ਹੋਗੀ ਉਹ ਤਿੰਨ ਵਾਰੀ ਭਰੀਂਦੀ ਆ ਤਿੰਨ ਵਾਰੀ ਉਹ ਸਵੇਰੇ ਦੁਪਹਿਰੇ ਸ਼ਾਮੀ ਤਿੰਨ ਵਾਰੀ ਗੱਡੀ ਭਰੀਂਦੀ ਆ ਉਹ ਉਹਦਾ ਪਾਇਲਟ ਰੱਖਿਆ ਹੋਇਆ ਹੈਗਾ ਪਾਇਲਟ ਜਿਹੜਾ ਉਹਨੂੰ ਗੱਡੀ ਲੈ ਕੇ ਜਾਂਦਾ ਹੈਗਾ ਉਹ ਤੇ ਪਾਣੀ ਪੀਉਂਦਾ ਹੈਗਾ ਬੱਸ ਸਟੈਂਡ ਦੇ ਵਿੱਚ ਬੱਸ ਸਟੈਂਡ ਦੇ ਵਿੱਚ ਕਾਫੀ ਬੁਰਾ ਹਾਲ ਹੈ ਤੁਸੀਂ ਦੇਖਿਆ ਹੋਊਗਾ ਹੁਣ ਪਿੱਛੇ ਜੇ ਰੋਲਾ ਪਿਆ ਸੀ ਜਿਹੜੇ ਵਾਟਰ ਕੋਲਰ ਅਸੀਂ ਬੱਸ ਸਟੈਂਡ ਦੇ ਵਿੱਚ ਬੰਦ ਪਏ ਹੋਏ ਸੀ ਪਿਛਲੇ ਕਈ ਸਾਲਾਂ ਤੋਂ ਜਿਹੜੇ ਉਹ ਖਰਾਬ ਹੋਏ ਪਏ ਸੀ ਤੇ ਉਹਨਾਂ ਨੂੰ ਕੋਈ ਠੀਕ ਨਹੀਂ ਕਰਾ ਰਿਆ ਸੀ ਕਿਉਂ ਨਹੀਂ ਠੀਕ ਕਰਾ ਰਿਆ ਸੀ ਕਿਉਂਕਿ ਅੰਦਰ ਜਿਹੜਾ ਕਾਫੀ ਉਹ ਪਾਣੀ ਦੀਆਂ ਬੋਤਲਾਂ ਵੇਚੀਆਂ ਜਾ ਰਹੀਆਂ ਸੀ ਉਹ ਠੀਕ ਨਾ ਠੀਕ ਹੋਵੇ ਉਹ ਜਿਹੜਾ ਦੁਕਾਨਦਾਰ ਆ ਉਹਦਾ ਵਪਾਰ ਬਣਾਇਆ ਆ ਸੀ ਸਾਡੀ ਧਰਮ ਰੱਖਿਆ ਉਹ ਸਾਨੂੰ ਕਹਿੰਦੇ ਸੀ ਤੁਸੀਂ ਇੱਥੇ ਟੈਂਕਰ ਨਾ ਲੈ ਕੇ ਆਇਆ ਕਰੋ ਸਾਡੀ ਪਾਣੀ ਦੀ ਬੋਤਲਾਂ ਨਹੀਂ ਵਿਕਦੀਆਂ ਸਾਡਾ ਸਾਡੇ ਨੀਪੂ ਪਾਣੀ ਨਹੀਂ ਵਿਕਦਾ ਸਾਡਾ ਆਣੀ ਨਹੀਂ ਵਿਕਦਾ ਤੁਸੀਂ ਹੋਰ ਕਿਤੇ ਲਗਾ ਲਿਆ ਕਰੋ ਦੇਖੋ ਮੈਂ ਉਹਨਾਂ ਨੂੰ ਪਹਿਲਾਂ ਵੀ ਕਹਾਂ ਸੀ ਸਾਡਾ ਕੰਮ ਸੇਵਾ ਕਰਨਾ ਅਸੀਂ ਕੋਈ ਕਮਾਈ ਕਰਨੀ ਆ ਕਮਾਈ ਤੇ ਤੁਸੀਂ ਕਰੀ ਜਾਂਦੇ ਹੋ ਪਰ ਮੈਂ ਆਦੀ